ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹੁਣ ਸੀਗਾ ਸੁਬਾਹ ਦਾ ਟਾਈਮ ਤੇ ਮੈਂ ਲੱਗੀ ਸੀ ਬਲੌਗ ਸ਼ੁਰੂ ਕਰਨ। ਤੇ ਇੱਧਰ ਇਹ ਕਾਰ ਧੋਂਦੇ ਹੈਗੇ, ਅਸੀਂ ਜਾਣਾ ਬਾਬੇ ਦੇ ਮੱਥਾ ਟੇਕਣ। ਬਸ ਬਸ ਰੁਕ ਜਾਓ, ਅਸੀਂ ਜਾਣਾ ਹਜੇ ਠਹਿਰ ਕੇ, ਰਸ਼ਮੀਨ ਨਹੀਂ ਜਾਊਗਾ, ਅਸੀਂ ਜਾਵਾਂਗੇ ਤੇ ਮੰਮੀ ਵੀ ਨਹੀਂ ਜਾਣਗੇ। ਇੱਧਰ ਇਹ ਉੱਠ ਖੜੇ ਸੀ, ਮਾਨਤ ਵੀ ਰਸ਼ਮੀਨ ਵੀ। ਫੋਨ ਨਹੀਂ ਮਿਲਦਾ ਹਜੇ, ਫੋਨ ਨਹੀਂ ਮਿਲਦਾ। ਮੀਨੂ ਤੂੰ ਜਾਣਾ ਨਾਲ? ਗਰਮੀ ਵਾਲੀ ਹੈ, ਇਹ ਤਾਂ ਘਰੇ ਹੀ ਰਹੂਗਾ, ਗਰਮੀ ਬਹੁਤ ਜ਼ਿਆਦੇ ਆ। ਰਸ਼ਮੀਨ ਤਾਂ ਘਰੇ ਰਹੂਗਾ।
ਨਹੀਂ ਤੂੰ ਤਾਂ ਹੈ ਬੱਲੇ ਬੱਲੇ ਬੱਲੇ।
ਗੁੱਲੂ ਘਰੇ ਰਹੂਗਾ। ਅਮਾਨਤ ਆ ਗਿਆ ਨਾ, ਅਮਾਨਤ ਕਹਿੰਦਾ ਮੈਂ ਵੀ ਰਹਿ ਜਾਊਂਗਾ ਘਰੇ, ਤੇ ਇਹ ਦੋਨੋਂ ਘਰੇ ਰਹਿਣਗੇ, ਇਹ ਨੀ ਮੱਥਾ ਟੇਕ। ਤੇ ਇੱਧਰ ਆਪਣਾ ਰਸੋਈ 'ਚ ਹਜੇ ਕੰਮ ਸਾਰਾ ਪਿਆ ਸੀਗਾ, ਇਹ ਵੀ ਕਰਾਂਗੇ ਅਸੀਂ, ਕਰਨੀ ਹੈ ਤਿਆਰੀ। ਕੱਪੜੇ ਪ੍ਰੈਸ ਕਰ ਲਏ ਸੀਗੇ ਤੇ ਤਿਆਰੀ ਵੈਸੇ ਅਸੀਂ ਸਾਰੀ ਕਰ ਲਈ। ਤੇ ਇੱਥੇ ਝਾੜੂ ਵੀ ਲਾਤਾ ਤੇ ਪੋਚਾ ਬਾਅਦ ਚ ਮੰਮੀ ਲਾਉਣਗੇ, ਕਿਉਂ ਅਸੀਂ ਜਾਣਾਗਾ ਤੇ ਸਾਨੂੰ ਕਾਹਲੀ ਹੈ। ਇੱਧਰ ਦੇਖੋ ਕਾਰ ਖੜੀ ਸੀ ਨਾ, ਕਾਰ ਦੇ ਥੱਲੇ ਕੀੜੀਆਂ ਦੇ ਭਾਣ, ਕੀੜੀਆਂ ਨਿਕਲ ਜਾਂਦੀਆਂ ਗਾ। ਇਹਨਾਂ ਨੂੰ ਪਾਣੀ ਪਾਤਾ ਸੀ ਪੇੜ ਪੌਦਿਆਂ ਨੂੰ ਸਾਰਿਆਂ ਨੂੰ। ਦੂਜੀ ਟੂਟੀ ਵਾਲਾ ਉੱਧਰ ਦੇਖੋ ਸਿਰਕੀ ਕਿੱਥੇ ਠੰਡੇ ਥਾਂ 'ਚ ਬਹਿੰਦੀ ਹੈਗੀ, ਜਿੱਥੇ ਪਾਣੀ ਡੋਲ ਦਿੰਦੇ ਆ ਨਾ ਉੱਥੇ ਬਹਿ ਜਾਂਦੀ ਹੈ ਠੰਡੇ ਥਾਂ 'ਚ। ਪੁਦੀਨਾ ਬਾਵਾ ਵੱਡਾ ਵੱਡਾ ਹੋ ਗਿਆ। ਚਟਨੀ ਅਸੀਂ ਇੱਕ ਦਿਨ ਬਣਾਈ ਸੀਗੀ, ਬਹੁਤ ਵਧੀਆ ਬਣੀ, ਤੇ ਚਟਨੀ ਅਸੀਂ ਰੋਜ਼ ਨਹੀਂ ਬਣਾਈ ਗੀ। ਇੱਧਰ ਦੇਖੋ ਇਹਨੂੰ ਵੀ ਨਿੰਬੂ ਲੱਗਿਆ ਏ, ਆਹ ਹੋਰ ਲੱਗਦੇ ਆਉਂਦੇ ਹੈਗੇ, ਫੁੱਲ ਲੱਗ ਗਏ। ਇਸ ਨੂੰ ਨਹੀਂ ਲੱਗੇਗੇ, ਇਸ ਨੂੰ ਪਤਾ ਨਹੀਂ ਲੱਗਣਗੇ ਕਿ ਨਹੀਂ, ਕਦੋਂ ਲੱਗਣਗੇ। ਇਹਨੂੰ ਤਾਂ ਸ਼ਾਇਦ ਲੱਗਣਗੇ ਹੀ ਨਹੀਂਗੇ, ਇਹਨੂੰ ਤਾਂ ਸੂਲਾਂ ਹੀ ਬਾਹਲੀਆਂ ਵੱਡੀਆਂ ਵੱਡੀਆਂ। ਇੱਧਰ ਦੇਖੋ ਇਹਨਾਂ ਨੂੰ ਪਾਣੀ ਧਾਣੀ ਪਾਤਾ ਸੀਗਾ ਤੇ ਉਧਰਲੇ ਗਮਲਿਆਂ ਨੂੰ ਪਾਉਣਾ ਹੈਗਾ। ਤੇ ਇਹ ਕਾਰ ਹੁਣ ਧੋਣਗੇ, ਸਾਫ਼ ਅੰਦਰੋਂ ਕਰਤੀ, ਅੰਦਰੋਂ ਤਾਂ ਵੈਸੇ ਸਾਫ਼ ਹੀ ਸੀ ਤੇ ਬਾਹਰ ਮਿੱਟੀ ਮੁੱਟੀ ਜਿਹੀ ਪੈ ਜਾਂਦੀ ਹੈਗੀ, ਤਾਂ ਕਰਕੇ ਬਾਹਰੋਂ ਇਹਨਾਂ ਨੇ ਧੋਣੀ ਹੈਗੀ। ਤੇ ਆਪਾਂ ਕਰ ਲਈਏ ਫਟਾਫਟ ਕੰਮ। ਇੱਧਰ ਮੰਮੀ, ਹਾਂ ਪਾ ਦੋ ਘਿਓ, ਮੰਮੀ ਪਾਈ ਜਾਂਦੀ ਹੈ ਜੋਤਾਂ ਵਾਸਤੇ ਘਿਓ।
ਇੱਧਰ ਦੇਖੋ, ਇਹ ਫੋਨ ਤੇ ਲੱਗੇ ਆ। ਰਸ਼ਮੀ, ਲੈਪਟਾਪ ਤੇ ਫੋਨ ਕਰ ਲਈ, ਠੀਕ ਹੈ, ਮੈਨੂੰ WhatsApp ਤੇ। ਤੇਰੇ ਵਾਲਾ WhatsApp ਵੀ ਚੱਲਦਾ ਨਾ ਰਸ਼ਮੀਨ ਵਾਲਾ, ਉਹ ਤੇ ਡੈਡੂ ਦੇ ਫੋਨ 'ਚ ਵੀ ਚੱਲਦਾ ਹਨਾ? ਚੱਲਦਾ। ਇਸ ਫੋਨ ਤੇ ਤੇਰੇ ਵਾਲਾ ਚੱਲਦਾ। ਕੱਟਤਾ ਸੀ? ਅੱਛਾ, ਤੇਰੇ ਵਾਲਾ ਇਧਰੋਂ ਕੱਟਤਾ ਸੀ ਹੈਂ। ਠੀਕ ਹੈ, ਬਸ ਜਦੋਂ ਕਰਨਾ ਹੋਵੇ ਤਾਂ ਕਰ ਲਈ, ਠੀਕ ਹੈ। ਇਹ ਗਏ ਸਾਰੇ, ਰਸ਼ਮੀ ਅੱਗੇ ਗਏ ਬੱਚੇ ਦੇਖਣ ਬਿੱਲੀ ਦੇ, ਤੇ ਮੈਂ ਆਖਿਆ ਵਾਹਵਾ ਦਿਨ ਹੋ ਗਏ ਮੈਂ ਵੀ ਨਹੀਂ ਦੇਖੇ ਗੇ, ਤੇ ਮੈਂ ਵੀ ਦੇਖ ਆਵਾਂ, ਦੋ ਤਿੰਨ ਦਿਨ ਹੋ ਗਏ ਦੇਖੇ ਨੀ ਗੇ।
ਅੱਖਾਂ ਤਾਂ ਖੁੱਲ ਗਈਆਂ।
ਆ ਖੁੱਲ ਗਈਆਂ ਅੱਖਾਂ? ਹੂੰ।
ਇਹ ਦੋ ਕੀ ਆ ਆ ਸਾਰੀ ਬੜਾ ਨੀਂਦ ਆ ਸੀ ਆ।
ਖੁੱਲ ਗਈਆਂ ਅੱਖਾਂ? ਦਿਖਾਇਓ।
ਨੀਂਦ ਆਈ ਪਈ ਇਹਨੂੰ।
ਹੂੰ।
ਉਹਦੀਆਂ ਗੱਲਾਂ ਲੱਗੀਆਂ ਨੇ।
ਇੱਕ ਦੀਆਂ ਹੀ ਖੁੱਲ ਗਈਆਂ?
ਹਾਂ ਹਾਂ।
ਹਾਂ, ਇਹਦੀਆਂ ਖੁੱਲ ਗਈਆਂ। ਇਹਦੀਆਂ ਖੁੱਲ ਗਈਆਂ।
ਹਾਂ।
ਹੁਣ ਵੇਖੀਂ ਥੱਲੇ ਜਾਇਆ ਕਰਨਗੇ।
ਓ।
ਓ।
ਹਾਂਜੀ।
ਅਮਾਨ, ਤੂੰ ਵੀ ਚੱਕ ਲਾ।
ਹਾਂ।
ਬਾਵਾ ਬੋਲਦਾ ਨਾ। ਹਾਏ, ਉਹਦੀਆਂ ਪਰਲੇ ਦੀਆਂ ਵੀ ਖੁੱਲ ਗਈਆਂ ਹੋਣਗੀਆਂ। ਉਹ ਹੈ ਨਾ ਜਿਹੜਾ ਚਿੱਟਾ ਜਿਹਾ, ਕਮਜ਼ੋਰ ਹੈ ਇਹ।
ਬਸ।
ਹਾਏ, ਕਿੰਨਾ।
ਚੀਕਾਂ ਮਾਰਦੇ ਆ।
ਹੂੰ।
ਉਹਨੂੰ ਵੀ ਫੋਨ ਕਰ।
ਇਹ ਕਿੱਧਰ ਨੂੰ ਜਾਂਦੇ ਆ? ਹਾਂ। ਕੀੜੀਆਂ ਨਹੀਂ ਫਿਰਦੀਆਂ ਜ਼ਿਆਦਾ ਕਿ ਕੀੜੀਆਂ ਨਾਲ ਲੜਦੀਆਂ ਹੀ ਨਹੀਂ ਹੁੰਦੀਆਂ?
ਇੱਕ ਦੋ ਫਿਰਦੇ ਆ, ਆਪਦੇ ਬਿੱਲੀ ਭਜਾ ਦੂਗੀ।
ਵੇ ਕਿੱਧਰ ਜਾਂਦਾ ਉਹ? ਉਹਦਾ ਸਿਰ ਜਿਹਾ ਬਾਹਲਾ ਵੱਡਾ ਹੈ ਨਾ। ਉਹ ਦੂਜੇ ਦੀਆਂ ਵੀ ਅੱਖਾਂ ਤਾਂ ਖੁੱਲ ਗਈਆਂ ਹੁਣ, ਹਨਾ? ਮੋਨੂੰ ਤਾਂ ਉਹ ਉੱਠਦਾ ਹੀ ਨਹੀਂਗਾ, ਕਿੰਨਾ ਮਰਜ਼ੀ ਕਰੀ ਜਾ।
ਰਸ਼ਮੀਨ ਵਰਗਾ।
ਤੁਹਾਡੇ ਵਰਗਾ। ਰਸ਼ਮੀਨ, ਤੇਰਾ ਨਾਮ ਬਦਨਾਮ ਹੈ ਪੁੱਤ, ਹੈ ਆਪਦੇ ਵਰਗਾ। ਤੁਸੀਂ ਨਹੀਂ ਉੱਠਦੇ ਹੁੰਦੇਗੇ, ਰਸ਼ਮੀਨ ਤਾਂ ਉੱਠ ਖੜਦਾ ਹੁੰਦਾ ਹੈਗਾ। ਚਲੋ ਸਾਰੇ, ਚਲੋ ਚਲੋ ਚਲੋ।
ਅਸੀਂ ਤੇਰੇ ਬੱਚੇ ਨਹੀਂ ਗਏ। ਅਸੀਂ ਬੱਚੇ ਨਹੀਂ ਗਏ।
ਪੀਏ ਮੰਮੀ ਪਾਣੀ? ਹਾਂ। ਅੱਛਾ, ਕਿੰਨੇ ਵਾਰ ਪੀ ਜਾਂਦਾ ਤੁਸੀਂ?
ਮੈਂ ਵੀ ਚਾਰ ਵਾਰ ਪੀਣਾ।
ਹਜੇ ਇੱਕ ਵਾਰੀ ਪੀ ਕੇ ਆਏ, ਫਿਰ ਤਾਂ ਸਾਰਾ ਦਿਨ ਥੱਕ ਜਾਓਗੀ।
ਚਾਰ ਵਾਰ।
ਸਾਰਾ ਦਿਨ ਪਾਣੀ ਪੀਂਦੇ। ਹਾਏ,
ਅਰੇ ਮਾਤੇ ਹੀ ਪਾਣੀ।
ਫਿਰ ਤਾਂ
ਪਰ ਆਹ ਵਾਲੀ ਸਾਇੰਸ ਵਾਲੀ ਗੱਲ ਬਾਂਹ ਤਾਂ ਜਾਂਦੀ, ਉਹ ਕਿਲੋ ਇੱਕਦਮ ਪਾਣੀ ਨਾਲ ਕੁਛ ਹੁੰਦਾ ਹੋਣਾ ਅੰਦਰ ਦੱਬ ਦਿੰਦਾ।
ਸਾਡੇ ਸਾਰਿਆਂ ਨੇ ਤੁਹਾਡੀਆਂ ਮੰਮਾ ਵਾਲਾ ਅਰੇ ਮੈਂ ਕਰ ਦੂੰਗਾ।
ਹਾਂ, ਡੈਡੀ ਨੂੰ ਸੱਦ।
ਤੁਸੀਂ ਵੀ ਕਰਕੇ ਦੇਖਿਓ ਘਰੇ।
ਲੈ ਲੈ,
ਮੇਰੀ ਬਾਂਹ ਨਾ ਇੱਥੋਂ ਆਪੇ ਐਵੇਂ ਜਾਊਗੀ, ਤੁਸੀਂ ਵੀ ਆਪਦੇ ਆਪਦੇ ਘਰੇ ਕਰਕੇ ਦੇਖਿਓ। ਤੁਹਾਨੂੰ ਕੁਛ ਨਹੀਂ ਕਰਨਾ, ਬਸ ਪੇਟ ਦੇ ਨਾ ਐਵੇਂ ਆਹ ਵਾਲੀ ਚੀਜ਼ ਤੇ ਫੁੱਲ ਐਵੇਂ ਦੱਬ ਦੇਣੀ ਹੈ ਚਾਲੀ ਸੈਕਿੰਡ।
ਹਮ ਦਾਬ ਦੇਣੀ ਹੈ ਫੁੱਲ ਬਾਂਹ ਦੇ ਉੱਤੇ, ਸਾਰੇ ਹੱਥ ਦੇ ਉੱਤੇ ਦਾਬ ਦੇ ਕੇ ਰੱਖਣੀ ਹੈ। ਕਿਸੇ ਵੀ ਕੰਧ ਨਾ ਕਰ ਲਓ, ਬਾਹਰ ਕਰੋ ਹਨਾ।
ਕੰਧ ਨਾਲ ਨਹੀਂ, ਪੇੜ ਨਾਲ।
ਹਾਂ, ਪੇੜ ਨਾ ਕਰਨੀ ਹੈ।
ਹਾਂ, ਕਿਸੇ ਵੀ
ਅੱਛਾ,
ਕੰਧ ਨਾਲ ਘੱਟ ਬਾਲਾ।
ਹੁਣ ਦੇਖਿਓ ਜਦੋਂ ਰਸ਼ਮੀਨ ਇੱਧਰ ਆਊਗਾ ਤੇ ਬਾਂਹ ਆਟੋਮੈਟਿਕ ਉੱਪਰ ਨੂੰ ਆਪੇ ਹੀ ਜਾਈ ਜਾਊਗੀ, ਨਾਲੇ ਰਸ਼ਮੀਨ ਕਰੂਗਾ ਨਹੀਂ। ਕਿੰਨੇ ਸੈਕਿੰਡ ਕਰਨਾ?
ਚਲੋ
ਚਾਲੀ। ਆਪਾਂ ਤਾਂ ਗਿਣੀ। ਰਸ਼ਮੀਨ ਨਹੀਂ ਜਾਊਗਾ ਅੱਜ ਸਾਡੇ ਨਾਲ, ਹਨਾ ਰਸ਼ਮੀਨ?
ਹੁਣ ਪਤਾ।
ਗਏ ਹੋ ਨਾਈ? ਲਓ ਜੀ, ਹੁਣ ਆਪਾਂ ਬਣਾਉਣੀ ਹੈ ਸਬਜ਼ੀ। ਕਰ ਰਹੇ ਬੁਰਸ਼, ਬੱਚੇ ਖੇਡੀ ਜਾਂਦੇ ਹੈਗੇ।
ਪੀਵਾਂਗੇ, ਪੀ ਨਹੀਂ ਜਾਂਦੇ।
ਉਹ ਤਾਂ ਜਾ ਜਾਂਦੇ ਸੀ।
ਚਾਹ ਪੀ ਲਈ, ਆਉਂਦੇ ਪੀ ਲਾਂਗੇ।
ਕੌਣ ਜੋ
ਅਸੀਂ ਹੋ ਗਏ ਸੀਗੇ ਤਿਆਰ, ਹੁਣ ਜਾ ਰਹੇ ਹਾਂ ਅਸੀਂ ਮੱਥਾ ਟੇਕਣ ਗੁਰਦੁਆਰੇ ਮਾਨਸਾ।
ਤੂੰ ਵੀ ਮਾਸੀ।
ਅਸੀਂ ਮੰਮੀ ਤਾਂ ਪੀ ਆਈ,
ਮੈਂ ਤਾਂ ਪਤਾ ਕਰੇ ਸਾਰੇ ਸਹੀ
ਮੰਮੀ ਤਾਂ ਪੀ ਆਈ ਇੱਕ ਵਾਰ ਤਾਂ।
ਤੂੰ ਤਾਂ ਖਾਂ।
ਚਾਰ ਚਾਰ
ਆਂਟੀ,
ਅਸੀਂ ਕੋਲੇ ਪੀ ਲੈਂਦੇ, ਕੋਲੇ ਪੀ।
ਜੇ ਰਾਤ ਪਾਣੀ ਕਿਸੇ ਨੇ ਪੀਆ ਮਿੱਠਾ,
ਔਰ ਕੌਲੇ ਪੀ ਕੇ
ਅਰੇ ਨਹੀਂ,
ਫਿਰ ਉਹ ਤੋਂ ਬਾਅਦ ਕੋਈ ਵੀ ਔਖਾ ਹੋ ਜਾਵੇ ਦੇਖ ਲੈਂਦੇ।
ਇੱਕ ਗੁਰਬਾਜ਼
ਆਪਾਂ ਤਾਂ ਪੀਣਾ ਹੀ ਨੀਗਾ।
ਗੁਰਬਾਜ਼ ਨੂੰ ਪੀ ਕੌਲਾ ਗੁਰਬਾਜ਼ ਪਾਣੀ ਚੌਂਦਾ ਵਾਕੇ ਇੱਕ ਸੰਗਮ ਜਾਰੀ
ਉਹ ਨਹੀਂ ਪਾਣੀ।
ਜਾਂ ਤਾਂ ਵਿੱਚ ਮੈਂ ਕਿਹਾ ਕੋਈ ਗੋਲੀ ਗੋਲੀ ਤਾਂ ਪਾ ਦਿਆ ਕਰੇ, ਨਸ਼ਾ ਹੋ ਜੇ। ਉਹ ਕੱਲਾ ਹੀ ਪਾਣੀ ਫੋਕਾ ਹੀ ਪਿਆਈ ਜਾਂਦਾ ਉਹੀ।
ਉਹ ਤੇ ਦੇਖੋ ਲੋਕ
ਕੀ ਬਾ ਪਾਉਂਦਾ ਹੀ ਹੋਵੇ।
ਨਹੀਂ ਪਾਉਂਦਾ, ਮੰਮੀ ਪੀ ਕੇ ਆਈ ਆ, ਕੁਛ ਵੀ ਨਹੀਂ ਹੋਇਆ, ਬੈਠੀ।
ਉਹ
ਤੇਰੇ ਕੱਟੇ ਗਏ ਮਾਸੀ?
ਮੈਂ ਤਾਂ
ਇੱਕ ਕੱਟਿਆ ਗਿਆ, ਅੱਜ ਤਾਂ ਚਾਰ ਪੀਣੇ ਆ।
ਚਾਰ ਦਾ ਸੀਨੇ, ਚਾਰ ਚਾਰ।
ਚਾਰ ਦਿਨ ਪੀਣੇ ਆ। ਚਾਰ ਸੋਲਾਂ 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 ਉਹ ਕੱਟੇ ਜਾਣ।
ਚਾਰ ਚਾਰ ਕੌਲੇ, ਸੋਲਾਂ ਕੌਲੇ ਪੀਣੇ ਆ ਪਾਣੀ ਦੇ।
ਜ਼ਿਆਦਾ ਤੇ ਨਾਲ ਸਹੀ ਹੈ।
ਉਹ ਨਾਲ ਤੇ ਮੈਂ ਤਾਂ ਮੰਮੀ ਦੇ ਦਾ।
ਕਈ ਗੁਆ ਕੇ ਚਾਰ ਮਾਰ।
ਆ ਵੇ ਕੌਲੇ ਪੀ, ਕੌਲੇ ਪੀ ਤਾਂ ਜਾਂਦੇ ਆ।
ਹਾਂ ਵੇ।
ਫੜ ਕੇ ਭਾਵਨਾ ਤੇ ਜਿਹੜੇ ਵੱਡੇ ਲੀਰ ਉਹ ਨਿਕਲਾ ਦਿੱਲੀ।
ਅਸੀਂ ਜਾਣਾ ਐਤਕੀ ਤਾਂ ਰਸ਼ਮੀਨ ਵਾਹਵਾ ਘਰੇ ਰਹਿ ਗਈ। ਹਾਂ, ਗਰਮੀ ਬਹੁਤ ਹੈ।
ਬੰਦ ਹੀ ਗਰਮ ਹੋ ਗਿਆ। ਵੀ ਸੱਤਾਂ ਚੱਕੀ ਥੋੜਾ ਜਿਹਾ ਅੰਦਰੋਂ ਹੀ ਚੱਕਦੇ ਆ ਉਹ ਬਾਹਰਲਾ।
ਅੱਛਾ।
ਤਾਂ ਲੈ ਥੋੜਾ ਜਿਹਾ ਅੰਦਰ ਕਰ ਥੋੜਾ, ਬਸ ਬਸ।
ਅਰੇ ਲੋਕ ਆਈ ਜਾਂਦੇ ਆ, ਦੇਖੋ ਜੀ। ਡੱਬਵਾਲੀ ਤੇ ਦੁਪਹਿਰ ਦਾ ਟਾਈਮ ਸੀਗਾ ਸਾਢੇ ਕੁ ਬਾਰਾਂ ਦਾ ਤੇ ਸੰਡੇ ਦਾ ਦਿਨ ਸੀਗਾ। ਦੁਕਾਨਾਂ ਵੀ ਕੋਈ ਕੋਈ ਖੁੱਲ੍ਹੀਆਂ ਸੀਗੀਆਂ, ਬਾਜ਼ਾਰ ਜਿਹਾ ਬੰਦ ਹੀ ਸੀਗਾ। ਇੰਨਾ ਜ਼ਿਆਦਾ ਨਹੀਂ ਰੌਣਕ ਸੀਗੀ ਤੇ ਖੁਸ਼ਕ ਜਿਹਾ ਮਾਹੌਲ ਪਿਆ ਸੀਗਾ। ਤੇ ਇੱਕ ਵੱਜ ਗਿਆ ਸੀਗਾ ਇੱਥੇ ਸਾਨੂੰ, ਸਾਢੇ ਬਾਰਾਂ ਘਰੋਂ ਚੱਲੇ ਸੀ ਤੇ ਇੱਕ ਵਜੇ ਨੂੰ ਅਸੀਂ ਡੱਬਵਾਲੀ ਪਹੁੰਚ ਗਏ ਸੀ। ਅੱਧੇ ਘੰਟੇ ਨਾਲੋਂ ਵੀ ਘੱਟ ਹੀ ਲੱਗਿਆ ਗਾ, ਸਾਢੇ ਬਾਰਾਂ ਤੋਂ ਉੱਪਰ ਹੀ ਅਸੀਂ ਤੁਰੇ ਸੀਗੇ, ਪੱਚੀ ਕੁ ਮਿੰਟਾਂ 'ਚ ਆ ਗਏ ਸੀ ਬਸ। ਤੇ ਉੱਪਰਲੀ ਰੋਡ ਨਹੀਂ ਅਸੀਂ ਗਏ ਗੇ ਤੇ ਡੱਬਵਾਲੀ ਤੋਂ ਅੱਗੇ ਜਾ ਕੇ ਉੱਪਰਲੀ ਰੋਡ ਹੈ ਜਿਹੜੀ ਭਾਰਤਮਾਲਾ, ਉਸ 'ਤੇ ਵੀ ਚੜ੍ਹਨਾ ਗਾ। ਤੇ ਇੱਧਰ ਅਸੀਂ ਹੌਲੀ ਹੌਲੀ ਆ ਗਏ ਸੀਗੇ ਪਿੰਡਾਂ ਵੱਲ ਦੀ। ਹੁਣ ਅਸੀਂ ਪਹੁੰਚ ਗਏ ਸੀਗੇ ਮਾਨਸਾ। ਮਾਨਸਾ ਅਸੀਂ ਗੁਰੂ ਘਰ ਵੱਲ ਤੁਰ ਪਏ ਸੀਗੇ, ਜਿਹੜਾ ਪਿੰਡ ਹੈਗਾ ਵੀ ਲਾਗੇ ਪਿੰਡ ਹੈ ਮਾਨਸਾ ਦੇ, ਤੇ ਉੱਥੇ ਗੁਰੂ ਘਰ ਹੈ, ਉੱਥੇ ਮੱਥਾ ਟੇਕਣਾ ਹੁੰਦਾ ਹੈ, ਢਾਲੀ ਵਾਲਾਂ ਦੇ ਸੁੱਖ ਲਹਿੰਦੀ ਹੈ। ਅਸੀਂ ਉੱਥੇ ਪਹੁੰਚ ਗਏ ਸੀ ਗੁਰੂ ਘਰ ਹੁਣ ਤੇ ਗੱਡੀ ਪਾਰਕਿੰਗ 'ਚ ਲਾ ਤੀ ਸੀਗੀ ਤੇ ਕੱਪੜੇ ਵਗੈਰਾ ਜਿਹੜੇ ਉਹ ਨਹੀਂ ਕੱਢੇ ਸੀਗੇ, ਉਹ ਬਾਅਦ 'ਚ ਕੱਢ ਕੇ ਲੈ ਜਾਂਗੇ ਗੱਡੀ 'ਚੋਂ। ਪਹਿਲਾਂ ਆਪਾਂ ਜਾ ਕੇ ਕੋਈ ਚਾਹ ਪਾਣੀ ਪੀ ਕੇ ਤੇ ਆਪਦਾ ਕੋਈ ਰੈਸਟ ਕਰ ਲਾਂਗੇ ਤੇ ਕੱਪੜੇ ਤਾਂ ਆਪਾਂ ਜਦੋਂ ਚਾਹੇ ਚਾਹੀਦੇ ਹੋਣਗੇ ਉਦੋਂ ਕੱਢ ਕੇ ਲੈ ਜਾਂਗੇ। ਤੇ ਅਸੀਂ ਗੇਟੋਂ ਵੜਦੇ ਹੀ ਪਹਿਲਾਂ ਛਬੀਲ ਲੱਗੀ ਹੋਈ ਸੀ, ਸਿੰਪਲ ਪਾਣੀ ਦੀ ਵੀ ਤੇ ਸ਼ਰਬਤ ਪਾਣੀ ਦੀ ਵੀ, ਤੇ ਪਹਿਲਾਂ ਅਸੀਂ ਪੀ ਲਿਆ ਸੀਗਾ ਤੇ ਫਿਰ ਅਸੀਂ ਉੱਥੇ ਕਰਕੇ ਰੈਸਟ ਕੋਈ ਅੱਧਾ ਘੰਟਾ ਤੇ ਉਸ ਤੋਂ ਬਾਅਦ ਅਸੀਂ ਸੇਵਾ ਕਰਵਾਈ ਸੀ। ਤੇ ਇੱਥੇ ਅਸੀਂ ਦੁੱਧ ਜਿਹੜਾ ਲੈ ਕੇ ਆਏ ਸੀਗੇ ਤੇ ਵੀ ਦੁੱਧ ਦੀ ਸੇਵਾ ਵੀ ਅਸੀਂ ਕਰਤੀ ਸੀਗੀ, ਜਿਹੜਾ ਪਿੰਡੋਂ ਦੁੱਧ ਲੈ ਕੇ ਆਏ ਸੀ ਤੇ ਦੁੱਧ ਪਾਤਾ ਸੀਗਾ ਲੰਗਰ ਦੇ ਵਿੱਚ। ਤੇ ਸਾਰੇ ਅਸੀਂ ਵਧੀਆ ਪਹੁੰਚ ਗਏ ਸੀ ਠੀਕ ਠਾਕ।